ਹਾਂਜੀ, ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹੜਾ ਕਿ ਉਹਨਾਂ ਦੇ ਨਾਲ ਮਿਲੇ ਹੋਏ ਦਲਾਲ ਕਿਸਾਨੂ ਸ਼ਾਰਦਾ। ਪੂਰੀ ਗੱਲਬਾਤ ਕੀ ਹੈ, ਇੱਕ ਵੀਡੀਓ ਸਾਹਮਣੇ ਆ ਗਈ ਆ, ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਇਹਦੇ ਵਿੱਚ, ਵੱਡੇ ਵੱਡੇ ਅਫਸਰ ਆਈਪੀਐਸ ਸਾਰੇ ਹੀ ਫਸਣ ਜਾ ਰਹੇ ਆ। ਤਾਂ ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਚੈਨਲ ਤੇ ਬਣੇ ਰਹੋ, ਤਾਂ ਫਿਰ ਕਰਾਂਗੇ ਅੱਗੇ ਗੱਲਬਾਤ।
ਡੀਆਈਜੀ ਭੁੱਲਰ ਦੇ ਨਾਲ ਜਿਹੜਾ ਦਲਾਲ ਡੀਲ ਕਰਦਾ ਸੀ ਕਿ੍ਸ਼ਾਨੂ ਸ਼ਾਰਦਾ, ਉਹਦੇ ਬਾਰੇ ਹੋਰ ਵੱਡੇ ਖੁਲਾਸੇ ਹੋਏ ਨੇ। ਕਿ੍ਸ਼ਾਨੂ ਸ਼ਾਰਦਾ ਦੇ ਜਿਹੜੇ ਲਿੰਕ, ਜਿਹੜੇ ਸੰਬੰਧ ਮੰਨੇ ਜਾ ਰਹੇ ਨੇ, ਉਹ ਸੱਤਾਧਾਰੀ ਲੋਕਾਂ ਨਾਲ ਵੀ ਰਹੇ ਨੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰੀ ਜਾਣਕਾਰੀ ਕੀ ਹੈਗੀ ਹੈ?
ਬਿਲਕੁਲ ਮਨਦੀਪ, ਇਸ ਸਮੇਂ ਦੀ ਜਿਹੜੀ ਵੱਡੀ ਖਬਰ ਆ ਕਿ ਜਿਹੜੇ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਮਸਲੇ ਦੇ ਵਿੱਚ ਜਿਹੜਾ ਦਲਾਲ ਕਿ੍ਸ਼ਾਨੂ ਸ਼ਾਰਦਾ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਹਦੇ ਜਿੱਥੇ ਪੰਜਾਬ ਦੇ ਦੋ ਦਰਜਨ ਦੇ ਕਰੀਬ ਆਈਪੀਐਸ ਆਈਏਐਸ ਅਫਸਰਾਂ ਦੇ ਨਾਲ ਸਿੱਧੇ ਸੰਪਰਕ ਸਨ, ਉੱਥੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਜਾਂ ਕਹਿ ਲਓ ਕਿ ਸੱਤਾਧਾਰੀ ਪਾਰਟੀ ਦੇ ਹਲਕਿਆਂ ਦੇ ਵਿੱਚ ਵੀ ਉਹਦੀ ਤੂਤੀ ਬੋਲਦੀ ਸੀ। ਉਹਦਾ ਸਿੱਧਾ ਕਈ ਐਮਐਲਏ ਮੰਤਰੀਆਂ ਦੇ ਨਾਲ ਵੀ ਸੰਬੰਧ ਪਾਏ ਗਏ ਨੇ ਔਰ ਸੱਤਾਧਾਰੀ ਪਾਰਟੀ ਦੇ ਐਮਐਲਏ ਦੇ ਹਲਕਿਆਂ ਦੇ ਵਿੱਚ ਉਹਦੀ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਉਹਦੇ ਜਿਹੜੇ ਲਿੰਕ ਸਾਹਮਣੇ ਆਏ ਨੇ। ਵੱਡਾ ਖੁਲਾਸਾ ਕਿ ਜਿੱਥੇ ਉਹਦੇ ਆਈਏਐਸ ਆਈਪੀਐਸ ਅਫਸਰਾਂ ਦੇ ਨਾਲ ਸੰਬੰਧ ਸੀ, ਉੱਥੇ ਸੱਤਾਧਾਰੀ ਪਾਰਟੀ ਦੇ ਹਲਕਿਆਂ ਦੇ ਵਿੱਚ ਵੀ ਉਹਦੇ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਜਿਹੜੇ ਉਹਦੇ ਸੰਬੰਧ ਜਿਹੜੇ ਉਜਾਗਰ ਹੋਏ ਨੇ। ਇਹ ਸੀਬੀਆਈ ਦੇ ਜਿਹੜੀ ਇੰਟਰੋਗੇਸ਼ਨ ਕੀਤੀ, ਉਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ। ਤੇ ਹੁਣ ਸੀਬੀਆਈ ਹਰਚੰਦ ਸਿੰਘ ਭੁੱਲਰ ਅਤੇ ਕਿ੍ਸ਼ਾਨੂ ਸ਼ਾਰਦਾ ਨੂੰ ਆਮਨੇ ਸਾਹਮਣੇ ਬਿਠਾ ਕੇ ਵੀ ਪੁੱਛ ਪੜਤਾਲ ਕਰ ਸਕਦੀ ਹੈ। ਅਸਲ ਦੇ ਵਿੱਚ ਇਸ ਵੇਲੇ ਕਿ੍ਸ਼ਾਨੂ ਸ਼ਾਰਦਾ ਸੀਬੀਆਈ ਕੋਲ ਨੌਂ ਦਿਨ ਵਾਸਤੇ ਰਿਮਾਂਡ ਦੇ ਵਿੱਚ ਹੈ ਤੇ ਉਸੇ ਮਸਲੇ ਦੇ ਵਿੱਚ ਹੁਣ ਕ੍ਰਿਸ਼ਾਨੂ ਸ਼ਾਰਦਾ, ਹਰਚੰਦ ਸਿੰਘ ਭੁੱਲਰ ਦੇ ਹੋਰ ਜਿਹੜੇ ਕਰੀਬੀ, ਉਹਨਾਂ ਦਾ ਪਰਦਾ ਫਾਸ਼ ਹੋਣਾ ਸ਼ੁਰੂ ਹੋ ਚੁੱਕਾ। ਸੀਬੀਆਈ ਦੀ ਲਗਾਤਾਰ ਪੁੱਛਗਿੱਛ ਤੋਂ ਬਾਅਦ ਜਿਹੜਾ ਵਾ ਕਿ੍ਸ਼ਾਨੂ ਸ਼ਾਰਦਾ, ਉਹਦੇ ਜਿਹੜੇ ਡਿਜੀਟਲ ਜਿਹੜੇ ਟਰੋਲ ਨੇ ਜਾਂ ਡਿਜੀਟਲ ਜਿਹੜੇ ਐਵੀਡੈਂਸ ਨੇ ਜਾਂ ਸਬੂਤ ਨੇ, ਉਹਨਾਂ ਦੀ ਫੋਰੈਂਸਿਕ ਜਾਂਚ ਤੋਂ ਬਾਅਦ ਪੰਜਾਬ ਦੇ ਸੱਤਾਧਾਰੀ ਹਲਕਿਆਂ ਵਿੱਚ ਵੀ ਵੱਧ ਫੁੱਲ ਰਹੇ ਸੁਰੱਖਿਆ ਲਈ ਭੁਗਤਾਨ, ਮਤਲਬ ਪ੍ਰੋਟੈਕਸ਼ਨ ਮਨੀ ਨੈਟਵਰਕ ਦਾ ਵੀ ਖੁਲਾਸਾ ਹੋਇਆ। ਜਾਂਚ 'ਚ ਜਿਹੜੇ ਜਾਂਚ 'ਚ ਜਿਹੜੇ ਜਿਹੜੇ ਲੋਕ ਜੁੜੇ ਨੇ, ਉਹ ਦੱਸਦੇ ਨੇ ਕਿ ਕਿ੍ਸ਼ਾਨੂ ਸ਼ਾਰਦਾ ਦੇ ਫੋਨ ਫੋਨਾਂ ਤੋਂ, ਚੈਟ ਰਿਕਾਰਡਾਂ ਤੇ ਨਿੱਜੀ ਡਾਇਰੀ ਤੋਂ ਬਹੁਤ ਸਾਰੇ ਭੇਦ ਖੁੱਲੇ ਨੇ ਕਿ ਸੂਬੇ ਦੇ ਦੋ ਦਰਜਨ ਤੋਂ ਵੱਧ ਸੀਨੀਅਰ ਆਈਏਐਸ ਅਫਸਰ ਤੇ ਆਈਪੀਐਸ ਅਫਸਰਾਂ ਨਾਲ ਜਿਹੜੇ ਨੇ ਰੋਜ਼ਾਨਾ ਕਿ੍ਸ਼ਾਨੂ ਸ਼ਾਰਦਾ ਦੇ ਸੰਪਰਕ ਵਿੱਚ ਸਨ। ਇਸ ਤੋਂ ਇਲਾਵਾ
ਹਾਂਜੀ, ਮਾਮਲਾ ਤੁਸੀਂ ਪੂਰਾ ਸੁਣ ਹੀ ਲਿਆ। ਡੀਆਈਜੀ ਭੁੱਲਰ ਮਾਮਲਾ ਚਰਚਾ ਦੇ ਵਿੱਚ ਆ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਹੁਣ ਜਿਹੜਾ ਕਿ ਦਲਾਲ ਕਿਸਾਨੂ ਸ਼ਾਰਦਾ, ਇਸ ਮਾਮਲੇ ਦੇ ਵਿੱਚ ਜੇ ਗੱਲ ਕਰੀਏ ਹੁਣ ਵੱਡੇ ਵੱਡੇ ਲੀਡਰ, ਐਮਐਲਏ, ਇਹਨਾਂ ਨਾਲ ਪੂਰਾ ਕੰਟੈਕਟ ਰਿਹਾ ਇਹਨਾਂ ਦਾ, ਤੇ ਹੁਣ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਪੂਰੀ ਆਪਣੇ ਵੱਲੋਂ ਜਾਂਚ ਕਰ ਰਹੀ ਆ ਤੇ ਇੱਕ ਪਾਸੇ ਡੀਆਈਜੀ ਭੁੱਲਰ ਦਾ ਵੀ ਰਿਮਾਂਡ ਮੰਗਿਆ ਜਾਂਦਾ। ਦਲਾਲ ਕਿਸਾਨੂ ਤੇ ਡੀਆਈਜੀ ਭੁੱਲਰ ਆਹਮਣੇ ਸਾਹਮਣੇ ਬਿਠਾ ਕੇ ਇਹਨਾਂ ਤੋਂ ਹਜੇ ਹੋਰ ਗੱਲਾਂ ਪੁੱਛ ਗਿੱਛ ਕਰਨੀ ਬਾਕੀ ਆ। ਸੀਬੀਆਈ ਵੱਲੋਂ ਆਪਣੇ ਵੱਲੋਂ ਜਾਂਚ ਸ਼ੁਰੂ ਆ। ਹਜੇ ਤੱਕ ਕੌਣ ਕੌਣ ਇਸ ਇਸ ਮਸਲੇ ਦੇ ਵਿੱਚ ਸ਼ਾਮਲ ਆ, ਸਾਰੀ ਗੱਲਬਾਤ ਆਪਾਂ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹੁਣ ਇੱਕ ਪਾਸੇ ਆਪਾਂ ਪੁਲਿਸ ਅਧਿਕਾਰੀਆਂ ਕੋਲੇ ਜੋ ਵੀ ਕਿਤੇ ਕੋਈ ਨਸ਼ਾ ਵੇਚਦਾ ਤਾਂ ਥਾਣੇ 'ਚ ਰਿਪੋਰਟ ਕੀਤੀ ਜਾਂਦੀ ਆ, ਪਰ ਹੁਣ ਜਦੋਂ ਕੁਝ ਕਾਲੀਆਂ ਭੇਡਾਂ ਹੀ ਕਹਿ ਸਕਦੇ ਇਹਨਾਂ ਨੂੰ, ਕੁਝ ਚੰਗੇ ਅਫਸਰ ਵੀ ਆ ਜਿਹੜੇ ਡਿਊਟੀਆਂ ਨਿਭਾ ਰਹੇ ਆ। ਕਰੀਏ ਹੁਣ ਡੀਆਈਜੀ ਇੱਕ ਬਹੁਤ ਵੱਡੀ ਪੋਸਟ ਹੁੰਦੀ ਹੈ ਤੇ ਬਹੁਤ ਵੱਡੀ ਰੈਂਕ ਦਾ ਅਫਸਰ ਹੁੰਦਾ, ਤੇ ਪਰ ਲੇਕਿਨ ਹੁਣ ਜਿਹੜੇ ਹੀ ਸਾਡੇ ਪੰਜਾਬ ਨੂੰ ਆਪਾਂ ਕਹਿੰਦੇ ਆ ਵੀ ਪੰਜਾਬ ਪੁਲਿਸ ਦੇ ਕੋਲੇ ਜਦੋਂ ਵੀ ਕਿਤੇ ਗੱਲਬਾਤ ਹੁੰਦੀ ਆ ਆਪਾਂ ਜਾਂਦੇ ਹਾਂ ਹਨਾ ਵੀ ਇੱਥੇ ਨਸ਼ਾ ਵਿਕਦਾ, ਤੇ ਹੁਣ ਜਦੋਂ ਇਹੀ ਮਿਲ ਗਏ ਕੁਝ ਕਾਲੀਆਂ ਭੇਡਾਂ ਵਿੱਚ ਰਲ ਜਾਂਦੇ ਆ, ਵਿੱਚ ਚੰਗੇ ਅਫਸਰ ਵੀ ਜਿਹੜੇ ਆਪਣੀਆਂ ਡਿਊਟੀਆਂ ਨਿਭਾ ਰਹੇ। ਤੇ ਪਰ ਹੁਣ ਡੀਆਈਜੀ ਭੁੱਲਰ ਮਾਮਲੇ 'ਚ ਬਹੁਤ ਵੱਡੇ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਨਿਕਲ ਕੇ ਆਉਂਦੀ ਆ, ਤੇ ਇਹ ਗੱਲਾਂ ਨੂੰ ਲੈ ਕੇ ਬਈ ਇਹਦੇ ਵਿੱਚ ਵੱਡੇ ਵੱਡੇ ਆਈਪੀਐਸ, ਆਈਐਸ ਤੇ ਹਜੇ ਪਤਾ ਨਹੀਂ ਹੋਰ ਕਿੰਨੇ ਕੁ ਅਫਸਰ ਹੋਰ ਫਸਣਗੇ। ਦਲਾਲ ਕਿਸਾਨੂ ਨੂੰ ਸੀਬੀਆਈ ਨੇ ਚੱਕ ਲਿਆ ਤੇ ਰਿਮਾਂਡ ਤੇ ਵੀ ਆ। ਇੱਕ ਪਾਸੇ ਡੀਆਈਜੀ ਭੁੱਲਰ ਦਾ ਵੀ ਰਿਮਾਂਡ ਮੰਗਿਆ ਜਾਂਦਾ। ਹੁਣ ਪੂਰੀ ਗੱਲ ਦੇ ਖੁਲਾਸੇ ਨਿਕਲ ਕੇ ਹਜੇ ਹੋਰ ਬਣ ਹੋਰ ਆਉਣੇ ਬਾਕੀ ਆ, ਤੇ ਹੁਣ ਉਹ ਜਲਦ ਖਬਰ ਆਪਾਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।